ਜਿੱਥੇ ਕਰੋਨਾ ਮਹਾਮਾਰੀ ਨੇ ਜ਼ੋਰ ਪਾਇਆ ਹੈ ਅਤੇ ਹਾਹਾਕਾਰ ਮੱਚੀ ਹੋਈ ਹੈ, ਉੱਥੇ ਹੀ ਨੈਸ਼ਨਲ ਹੈਲਥ ਮਿਸ਼ਨ ਕਰਮਚਾਰੀਆਂ ਵੱਲੋਂ ਸਿਵਲ ਹਸਪਤਾਲ ਮਲੌਟ ਵਿੱਚ ਹੜਤਾਲ ਕਰਕੇ ਪੰਜਾਬ ਸਰਕਾਰ ਖਿਲਾਫ ਧਰਨਾ ਦਿੱਤਾ ਗਿਆ ਹੈ। ਇਸ ਮੌਕੇ ਨੈਸ਼ਨਲ ਹੈਲਥ ਮਿਸ਼ਨ ਕਰਮਚਾਰੀ ਆਗੂਆਂ ਨੇ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀਆਂ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਮੰਗ ਕੀਤੀ ਕਿ ਅਸੀਂ ਲੰਬੇ ਸਮੇਂ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਸਾਡੇ ਨਾਲ ਕੀਤੇ ਵਾਅਦੇ ਵੀ ਪੂਰੇ ਕੀਤੇ ਜਾਣ। ਉਹਨਾਂ ਕਿਹਾ ਕਿ ਅਸੀਂ ਹਸਪਤਾਲ ਵਿੱਚ ਵੈਕਸੀਨ, ਕਰੋਨਾ ਟੈਸਟਿੰਗ ਦੀ ਹੜਤਾਲ ਵੀ ਕੀਤੀ ਹੈ ਤਾਂ ਜੋ ਸਰਕਾਰ ਨੂੰ ਸੁਚੇਤ ਕੀਤਾ ਜਾਵੇ। ਅਸੀਂ ਇੱਕ ਦਿਨ ਦੀ ਹੜਤਾਲ ਕੀਤੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਲੰਬਾ ਸੰਘਰਸ਼ ਕਰਨ ਦੀ ਉਹਨਾਂ ਨੇ ਚੇਤਾਵਨੀ ਦਿੱਤੀ।
ਮੈਮ, ਕੀ ਨਾਂ ਤੁਹਾਡਾ? ਤੁਹਾਡੀ ਜਿਹੜੀ ਸਟ੍ਰਾਈਕ ਹੈ, ਕੀ ਮੰਗਾਂ ਕੀ ਨੇ ਤੁਹਾਡੀ?
ਸਰ, ਮੇਰਾ ਨਾਂ ਹਰਜੀਤ ਕੌਰ ਹੈ। ਅਸੀਂ ਸਾਰੇ ਐਨ ਐਚ ਐਮ ਦੇ ਮੁਲਾਜ਼ਮ ਹਾਂ। ਅਸੀਂ ਬਾਰਾਂ ਬਾਰਾਂ ਸਾਲਾਂ ਤੋਂ ਕੰਟਰੈਕਟ 'ਤੇ ਸਰਵਿਸ ਕਰ ਰਹੇ ਹਾਂ ਅਤੇ ਪੂਰੀ ਤਨਦੇਹੀ ਨਾਲ ਆਪਣਾ ਕੰਮ ਕਰ ਰਹੇ ਹਾਂ। ਕਰੋਨਾ ਦੌਰਾਨ ਵੀ ਅਸੀਂ ਆਪਣੀਆਂ ਸੇਵਾਵਾਂ ਦੇ ਰਹੇ ਹਾਂ, ਪਰ ਸਰਕਾਰ ਸਾਨੂੰ ਲਾਰੇ 'ਤੇ ਲਾਰਾ ਲਾ ਰਹੀ ਹੈ, ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਮੰਗਾਂ ਸਾਡੀਆਂ ਇਹ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ ਅਤੇ ਪੂਰਾ ਪੇ ਸਕੇਲ ਦਿੱਤਾ ਜਾਵੇ।
ਹੂੰ
ਦੇਖੋ, ਦਸ ਦਸ ਹਜ਼ਾਰ ਰੁਪਏ ਸਾਨੂੰ ਤਨਖਾਹ ਦੇ ਰਹੇ ਆ, ਦਸ ਹਜ਼ਾਰ 'ਤੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ।
ਕਿੰਨੇ ਕੁ ਮੁਲਾਜ਼ਮ ਹੈ ਮਤਲਬ ਟੋਟਲ ਤੁਹਾਡੇ?
ਸਾਡੇ ਸਰ ਆਸ਼ਾ ਵਿਦ ਆਸ਼ਾ ਵਰਕਰ ਪੰਜਾਹ ਮੁਲਾਜ਼ਮ ਹੈ ਇੱਥੇ ਜੋ ਕੰਮ ਕਰਦੇ ਆ ਸਿਵਲ ਹਸਪੀਟਲ ਮਲੋਟ।
ਕਿੰਨੇ ਦਿਨਾਂ ਦੀ ਤੁਹਾਡੀ ਸਟ੍ਰਾਈਕ ਹੈ ਮਤਲਬ?
ਸਰ, ਅੱਜ ਵੈਸੇ ਇੱਕ ਦਿਨ ਦੀ ਹੈ, ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੂਗੀ ਤਾਂ ਅੱਗੇ ਵੱਧ ਸਕਦੀ ਹੈ।
ਕੀ ਜਾਊਗੀ?
ਹਾਂਜੀ, ਕੁਝ ਥੋੜ੍ਹਾ ਜਿਹਾ ਸਟਾਫ ਹੈ, ਦਸ ਬਾਰਾਂ ਲੋਕ ਸਾਡੇ ਕੋਲ ਐਨ ਐਚ ਐਮ ਦੇ ਹੈਗੇ। ਉਹਨਾਂ ਨੇ ਮੈਨੂੰ ਹੁਣੇ ਐਪਲੀਕੇਸ਼ਨ ਦਿੱਤੀ ਹੈ ਕਿ ਅਸੀਂ ਅੱਜ ਦਾ ਦਿਨ ਹੜਤਾਲ 'ਤੇ ਹਾਂ, ਅਤੇ ਉਹ ਮੈਂ ਐਪਲੀਕੇਸ਼ਨ ਸਿਵਲ ਸਰਜਨ ਮੈਡਮ ਨੂੰ ਅੱਗੇ ਫੋਰਵਰਡ ਕਰਤੀ ਹੈ।
ਕਰੋਨਾ ਬਿਮਾਰੀ 'ਚ ਕਿੰਨਾ ਕੁ ਮੰਨ ਲਓ ਅੱਜ ਦਾ ਇਹਨਾਂ ਦਾ ਪਊਗਾ, ਜੇ ਮੰਨ ਲਓ ਇਹ ਹੜਤਾਲ ਤੇ ਬੈਠੇ ਆ, ਪਿੱਛੇ ਕੰਮ ਨੂੰ ਲੈ ਕੇ ਫਿਰ ਪ੍ਰੋਬਲਮ ਆਊਗੀ ਉਹ?
ਕੁਛ ਤਾਂ ਅਸਰ ਹੋਊਗਾ, ਪਰ ਅਸੀਂ ਇੱਕ ਦਿਨ ਪਹਿਲਾਂ ਪਤਾ ਹੋਣ ਕਰਕੇ ਥੋੜ੍ਹਾ ਪਹਿਲਾਂ ਐਡਜਸਟ ਕਰ ਲਈਆਂ ਅਸੀਂ ਡਿਊਟੀਆਂ ਇਹਨਾਂ ਦੀਆਂ। ਅੱਜ ਇੱਕ ਦਿਨ ਦਾ ਅਸੀਂ ਚਲ ਕਰ ਲਾਂਗੇ, ਪਰ ਜੇ ਜ਼ਿਆਦਾ ਲੰਬੀ ਚੱਲਦੀ ਹੈ ਫਿਰ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ।
ਕਿਸ ਤਰ੍ਹਾਂ ਦੀ ਡਿਮਾਂਡ ਹੈਗੀ ਉਹਨਾਂ ਦੀ ਜਿਹੜੀ ਉਹਨਾਂ ਨੇ ਰੱਖੀ ਸੀ?
ਇਹਨਾਂ ਦੀ ਡਿਮਾਂਡਸ ਇਹੀ ਹੈ ਕਿ ਸਾਨੂੰ ਪੱਕਾ ਕੀਤਾ ਜਾਏ ਬਾਕੀਆਂ ਦੇ ਮੁਤਾਬਕ। ਮੇਨ ਡਿਮਾਂਡ ਤਾਂ ਇਹਨਾਂ ਦੀ ਇਹੀ ਹੈ।
ਮਲੌਟ ਤੋਂ ਬਿਊਰੋ ਰਿਪੋਰਟ, S M Z News.